PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਥਾਣਾ ਧਾਰੀਵਾਲ ਦੀ ਪੁਲਿਸ ਨੇ ਹੈਰੋਇਨ ਅਤੇ ਡਰੱਗ ਮਨੀ ਸਮੇਤ ਇੱਕ ਸਰਕਾਰੀ ਮੁਲਾਜ਼ਮ ਨੂੰ ਕੀਤਾ ਕਾਬੂ। ਐਸਐਸਪੀ ਗੁਰਦਾਸਪੁਰ ਅਦਿੱਤਿਆ ਕੁਮਾਰ ਦੇ ਦਿਸ਼ਾ ਨਿਰਦੇਸ਼ਾਂ ਅਤੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਵਿੱਢੀ ਮੁਹਿੰਮ ਤਹਿਤ ਥਾਣਾ ਧਾਰੀਵਾਲ ਦੀ ਪੁਲਿਸ ਵੱਲੋਂ ਲਗਾਤਾਰ ਕਾਰਵਾਈ ਜਾਰੀ ਰੱਖਦੇ ਹੋਏ ਇੱਕ ਹੋਰ ਨੌਜਵਾਨ ਨੂੰ ਹੈਰੋਇਨ ਅਤੇ ਡਰੱਗ ਮਨੀ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ। ਥਾਣਾ ਮੁਖੀ ਐਸਐਚਓ ਸੁਰਿੰਦਰਪਾਲ ਸਿੰਘ ਨੇ ਦੱਸਿਆ ਕਿ ਏਐਸਆਈ ਨਿਰਮਲ ਸਿੰਘ ਸਮੇਤ ਪੁਲਿਸ ਪਾਰਟੀ ਭੈੜੇ ਪੁਰਸ਼ਾਂ ਦੀ ਤਲਾਸ਼ ਸੰਬੰਧੀ ਬਾਈਪਾਸ ਪੀਜੀ ਸੈਨ ਪੁਲ ਹੇਠ ਨਾਕਾਬੰਦੀ ਕਰਕੇ ਮੋਟਰਸਾਈਕਲ ਸਵਾਰ ਅਜੀਤ ਮਸੀਹ ਪੁੱਤਰ ਬਰਕਤ ਮਸੀਹ ਵ- ਵਾਸੀ ਲੰਗਾਹ ਜੱਟਾਂ, ਹਾਲ ਵਾਸੀ ਮਾਡਲ ਟਾਊਨ ਧਾਰੀਵਾਲ ਨੂੰ ਛੇ ਗ੍ਰਾਮ ਹੈਰੋਇਨ ਅਤੇ ਪੱਚੀ ਸੌ ਰੁਪਏ ਡਰੱਗ ਮਨੀ ਸਮੇਤ ਕਾਬੂ ਕਰਕੇ ਕੇਸ ਦਰਜ ਕਰ ਲਿਆ ਅਤੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁੱਛਗਿੱਛ ਕੀਤੀ ਜਾਏ ਕਿ ਹੈਰੋਇਨ ਕਿੱਥੋਂ ਲਿਆਂਦਾ ਸੀ ਤੇ ਕਿਸ ਨੂੰ ਵੇਚਦਾ ਸੀ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹਾਂਜੀ, ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਸ਼੍ਰੀ ਅਦਿੱਤਿਆ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ ਵਿੱਚ ਸਾਨੂੰ ਕੱਲ ਮਤਲਬ ਕਿ ਇੱਕ ਹੈਗਾ ਹੀ ਅਜੀਤ ਮਸੀਹ ਅਹ ਪੁੱਤਰ ਬਰਕਤ ਮਸੀਹ ਤੇ ਪਿੰਡ ਲੰਗਾਹ, ਹੁਣ ਜਿਹੜਾ ਕਿ ਮਾਡਲ ਟਾਊਨ ਇੱਥੇ ਧਾਰੀਵਾਲ ਦੇ ਵਿੱਚ ਰਹਿ ਰਿਹਾ, ਤੇ ਗੁਪਤ ਸੂਚਨਾ ਮਿਲੀ ਸੀ ਵੀ ਇਹ ਨਸ਼ੇ ਦਾ ਧੰਦਾ ਕਰਦਾ। ਤੇ ਜਿਹੜਾ ਇਹਨੂੰ ਕੱਲ ਸਾਡੇ ਥਾਣੇਦਾਰ ਸਾਹਿਬ ਏਐਸਆਈ ਨਿਰਮਲ ਸਿੰਘ ਨੇ ਨਾਕੇ ਦੌਰਾਨ ਜਿਹੜਾ ਭੈੜੇ ਪੁਰਸ਼ਾਂ ਦੀ ਤਲਾਸ਼ ਦੇ ਵਿੱਚ ਲਗਾਇਆ ਹੈਗਾ, ਉਹਦੇ ਦੌਰਾਨ ਜਿਹੜਾ ਇਹਨੂੰ ਚੈੱਕ ਕੀਤਾ ਤੇ ਇਹਦੇ ਕੋਲੋਂ ਜਿਹੜੀ ਇਹ ਛੇ ਗ੍ਰਾਮ ਹੈਰੋਇਨ ਮਿਲੀ ਹੈ। ਇਹਦਾ ਪਹਿਲਾਂ ਜਿਹੜਾ ਕੋਈ ਇਹਦਾ ਉਹ ਇਹਦਾ ਇੱਕ ਜਿਹੜਾ ਹਿਸਟਰੀ ਆ, ਆਪਾਂ ਰਿਕਾਰਡ ਜਿਹੜਾ ਇਹਦਾ ਚੈੱਕ ਕਰ ਲੈਂਦੇ ਆ ਵੀ ਇਹਦੇ ਖਿਲਾਫ ਪਹਿਲਾਂ ਕਿੰਨੇ ਕੁ ਮੁਕੱਦਮੇ ਦਰਜ ਨੇ। ਬਟ ਜਿਹੜਾ ਹੁਣ ਇਹਦੇ ਕੋਲੋਂ ਛੇ ਗ੍ਰਾਮ ਬਰਾਮਦ ਕਰਕੇ ਇਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ ਪੱਚੀ ਥਾਣਾ ਧਾਰੀਵਾਲ ਦੇ ਵਿੱਚ ਜਿਹੜਾ ਉਹ ਐਨਡੀਪੀਐਸ ਐਕਟ ਦੇ- ਦੇ ਤਹਿਤ ਦਰਜ ਕੀਤਾ ਗਿਆ। ਹਾਂ, ਉਹ ਤਫਤੀਸ਼ ਦਾ ਪਾਰਟ ਹੈ। ਉਹ ਹੁਣ ਇਹਦਾ ਮਤਲਬ ਕਿ ਰਿਮਾਂਡ ਲੈ ਕੇ ਆਪਾਂ ਮਾਨਯੋਗ ਅਹ, ਜੱਜ ਸਾਹਿਬ ਦੇ ਪੇਸ਼ ਕਰਕੇ, ਉੱਥੋਂ ਰਿਮਾਂਡ ਹਾਸਲ ਕਰਕੇ ਤੇ ਇਹਨੂੰ ਜਿਹੜਾ ਅਗਲੀ ਤਫਤੀਸ਼ ਜਿਹੜੀ ਹੈ ਵੇਖਾਂਗੇ ਕਿ ਬੈਕਵਰਡ ਲਿੰਕ, ਫਾਰਵਰਡ ਲਿੰਕ ਦੇ ਵਿੱਚ ਜਾਵਾਂਗੇ ਆਪਾਂ ਪੂਰਾ। ਹਾਂਜੀ, ਇਹਨੇ ਪਹਿਲਾਂ ਤੇ ਸਾਨੂੰ ਦੱਸਿਆ ਨਹੀਂ ਹੈਗਾ ਵੀ ਮੈਂ ਕੀ ਹਾਂ ਕੀ ਨਹੀਂ, ਪਰ ਜਦੋਂ ਬਾਅਦ ਵਿੱਚ ਜਦੋਂ ਇਹਦੇ ਖਿਲਾਫ ਮੁਕੱਦਮਾ ਦਰਜ ਕੀਤਾ, ਅਰੈਸਟ ਕੀਤਾ, ਇਹ ਦੱਸਦਾ ਕਿ ਮੈਂ ਸਰਕਾਰੀ ਜੌਬ ਕਰਦਾ ਹਾਂ। ਨਹੀਂ, ਨਸ਼ਿਆਂ ਦੇ ਵਿਰੁੱਧ ਜਿਹੜੀ ਜਦੋਂ ਤੱਕ ਨਸ਼ਾ ਜੜ੍ਹ ਤੋਂ ਖਤਮ ਨਹੀਂ ਹੋ ਜਾਂਦਾ, ਤੇ ਇਹ ਆਪਾਂ ਪਿੰਡ-ਪਿੰਡ ਜਾ ਕੇ ਪ੍ਰਚਾਰ ਕਰ ਰਹੇ ਹਾਂ, ਸੈਮੀਨਾਰ ਲਗਾ ਰਹੇ ਹਾਂ, ਲੋਕਾਂ ਨੂੰ ਅਗਾਹ ਕਰ ਰਹੇ ਹਾਂ ਕਿ ਇਹ ਨਸ਼ਾ ਇੱਕ ਕੋਹੜ ਹੈ, ਕੋਹੜ ਨੂੰ ਆਪਾਂ ਜੜ੍ਹ ਤੋਂ ਖਤਮ ਕਰਨਾ। ਤੇ ਲੋਕਾਂ ਨੂੰ ਸਾਡੀ ਇਹੀ ਅਪੀਲ ਹੈ ਵੀ ਸਾਡਾ ਸਹਿਯੋਗ ਕਰਨ। ਜਦੋਂ ਵੀ ਕੋਈ ਕੋਈ ਇੱਕ ਕਿਸੇ ਦੇ ਖਿਲਾਫ ਕੋਈ ਕੋਈ ਇਹੋ ਜਿਹਾ ਕੋਈ ਲੱਗਦਾ ਵੀ ਬੰਦਾ ਕੋਈ ਨਸ਼ੇ ਦਾ ਧੰਦਾ ਕਰ ਰਿਹਾ ਜਾਂ ਕੋਈ ਚੋਰੀ ਦਾ ਕੋਈ ਹੈਗਾ ਹਿਸਾਬ ਕਿਤਾਬ, ਉਹ ਸਾਡੇ ਧਿਆਨ ਦੇ ਵਿੱਚ ਲਿਆਉਣ। ਮਾਨਯੋਗ ਸ਼੍ਰੀ ਭਗਵੰਤ ਸਿੰਘ ਮਾਨ ਸੀਐਮ ਪੰਜਾਬ ਜੀ ਨੇ ਇੱਕ ਹੈਲਪ ਜਿਹੜੀ ਹੈ ਉਹ ਵੀ ਹੈਲਪਲਾਈਨ ਨੰਬਰ ਵੀ ਅਹ, ਜਾਰੀ ਕੀਤਾ ਹੈ। ਜੇ ਨਹੀਂ ਸਾਨੂੰ ਦੱਸ ਸਕਦੇ, ਉਹ ਨੰਬਰ ਤੇ ਵੀ ਕਾਲ ਕਰ ਸਕਦੇ ਨੇ ਤੇ ਜਿਹੜੀ ਤੁਰੰਤ ਜਿਹੜੀ ਹੈ ਉਹ ਕਾਰਵਾਈ ਜਿਹੜੀ ਹੈ ਅਮਲ ਵਿੱਚ ਲਿਆਂਦੀ ਜਾਏਗੀ।
ਸਰ, ਜਿਸ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਜਿਹੜੇ ਨਸ਼ਿਆਂ ਦੇ ਜਿਨ੍ਹਾਂ ਨੇ ਪ੍ਰਾਪਰਟੀ ਬਣਾਈ ਆ, ਆਪਣੀ ਜਾਇਦਾਦ ਬਣਾਈ ਆ, ਕਿ ਤੁਸੀਂ ਕਹਿੰਦੇ ਕਿ ਮੈਂ ਕੋਠੀ ਬਣਾਈ, ਕਿ ਉਹਨੂੰ ਵੀ ਜਾਂ ਉਹ ਵੀ ਜਾਂਚ ਕੀਤੀ ਜਾਊ ਕਿ ਇਹਨੇ ਇੰਨਾ ਪੈਸਾ ਕਿੱਥੋਂ ਲਿਆਂਦਾ?
ਹਾਂ, ਉਹ ਪੂਰਾ ਮਤਲਬ ਕਿ ਜਿਹੜਾ ਤੁਹਾਨੂੰ ਦੱਸਣ ਦੇ ਆ ਵੀ ਜਿਹੜਾ ਨਸ਼ਿਆਂ ਤੋਂ ਜਿਹਨੇ ਕੋਈ ਵੀ ਕਮਾਈ ਕਰਕੇ ਜੋ ਵੀ ਪ੍ਰਾਪਰਟੀ, ਕੋਈ ਗੱਡੀ ਜਾਂ ਕੋਈ ਹੋਰ ਕਿਤੇ, ਉਹ ਆਪਾਂ ਉਹਦੇ ਮਤਲਬ ਕਿ ਫੋਰਫੀਚਰ ਕਰਾਵਾਂਗੇ ਉਹਦੀ।